ਫਗਵਾੜਾ ਦੇ ਹਦੀਆਬਾਦ ਵਿਖੇ ਦੁਗਲਾਂ ਦੇ ਜਠੇਰੇ ਬਾਹਰ ਚੋਰ ਨੇ ਐਕਟਿਵਾ ਨੂੰ ਬਣਾਇਆ ਨਿਸ਼ਾਨਾ। ਇਸ ਦੀ ਇੱਕ ਸੀ.ਸੀ.ਟੀ.ਵੀ. ਫੁਟੇਜ ਵੀ ਆਈ ਸਾਹਮਣੇ। ਦੇਖੋ ਕਿਸ ਤਰ੍ਹਾਂ ਇਸ ਵਾਰਦਾਤ ਨੂੰ ਅੰਜਾਮ ਦੇ ਕੇ ਮਿੰਟਾਂ 'ਚ ਚੋਰ ਐਕਟਿਵਾ ਲੈ ਕੇ ਹੋਇਆ ਫਰਾਰ। ਇਸ ਸਾਰੇ ਮਾਮਲੇ ਦੀ ਸੂਚਨਾ ਥਾਣਾ ਸਤਨਾਮਪੁਰਾ ਪੁਲਿਸ ਨੂੰ ਮਿਲਣ ਤੇ ਪੁਲਿਸ ਟੀਮ ਵੱਲੋਂ ਉੱਥੇ ਪਹੁੰਚ ਕੇ ਮੌਕੇ ਦਾ ਜਾਇਜ਼ਾ ਲਿਆ ਗਿਆ। ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ ਇਸ ਵੀਡੀਓ ਦੇ ਅੰਦਰ। watan ki rahen ਤੋਂ ਧਰੁਵ ਕਲੂਚਾ ਦੀ ਰਿਪੋਰਟ।
ਹਾਂਜੀ ਸਰ, ਕੀ ਮਾਮਲਾ ਕੀ, ਅੱਜ ਮਹੱਲੇ ਦੇ ਵਿੱਚ ਖੜੇ ਹੋ ਤੁਸੀਂ?
ਇਸ ਤਰ੍ਹਾਂ ਜੀ, ਜਠੇਰੇ ਦੁੱਗਲਾਂ ਦਾ ਪ੍ਰੋਗਰਾਮ ਚੱਲ ਰਿਹਾ ਸੀ, ਮੇਲਾ। ਉਹਦੇ ਸੰਬੰਧ ਦੇ ਵਿੱਚ ਅਸੀਂ ਪ੍ਰਸ਼ਾਸਨ ਨੂੰ ਪਹਿਲਾਂ ਕਮੇਟੀ ਮੈਂਬਰ ਇਨਵਾਈਟ ਵੀ ਕਰਕੇ ਆਏ ਆ ਤੇ ਮੇਲਾ ਬਹੁਤ ਭਾਰਾ ਹੁੰਦਾ, ਉੱਥੇ ਥੋੜ੍ਹੀ ਜਿਹੀ ਆਪਣੇ ਫੋਰਸ ਭੇਜ ਦਿਓ ਤਾਂ ਕਿ ਕਿਸੇ ਕਿਸਮ ਦੀ ਵੀ ਕੋਈ ਅਣਸੁਖਾਵੀਂ ਘਟਨਾ ਨਾ ਹੋਵੇ। ਪਰ ਮੇਰੇ ਹੀ ਪਰਿਵਾਰ ਦੀ ਐਕਟਿਵਾ ਜਿਹੜੀ ਕਿ ਇੱਥੋਂ 11:30 ਵਜੇ ਮੇਰੀ ਭਾਬੀ ਨੇ ਆ ਕੇ ਖੜੀ ਕੀਤੀ ਤੇ ਉਹ ਚੋਰੀ ਹੋ ਗਈ। ਉਹਦੀ ਸੀ.ਸੀ.ਟੀ.ਵੀ. ਫੁਟੇਜ ਜਿਹੜੀ ਆ ਪ੍ਰਸ਼ਾਸਨ ਨੂੰ ਬਿਲਕੁਲ ਕਲੀਅਰ ਦਿਖਾਲੀ ਗਈ ਆ ਤੇ ਅਸੀਂ ਪ੍ਰਸ਼ਾਸਨ ਤੋਂ ਹੁਣ ਮੰਗ ਕਰਦੇ ਆ ਵੀ ਇਦਾਂ ਦੀਆਂ ਅਣਸੁਖਾਵੀਆਂ ਘਟਨਾ ਨੂੰ ਰੋਕਣ ਵਾਸਤੇ ਥੋੜਾ ਸਤਰਕ ਹੋਣ।
ਸਰ, ਮਾਡਲ ਕਿਹੜਾ ਵਾ ਤੇ ਰੰਗ ਕਿਹੜਾ ਵਾ ਐਕਟਿਵਾ ਦਾ?
ਸਿਲਵਰ ਗ੍ਰੇ ਕਲਰ ਆ, ਮਾਡਲ 2015।
ਸਰ, ਕੋਈ ਨੰਬਰ ਵਗੈਰਾ ਹੈ ਗੱਡੀ?
ਹਾਂਜੀ, PB 09P 6418।
ਤੇ ਸਰ, ਪੁਲਿਸ ਕੰਪਲੇਂਟ ਕੀਤੀ ਤੁਸੀਂ?
ਹਾਂਜੀ, ਕਰਤੀ ਜੀ।
ਪੁਲਿਸ ਆਈ ਸੀ?
ਸਤਨਾਮਪੁਰਾ ਪੁਲਿਸ ਨੂੰ ਦੱਸਿਆ, ਉਹ ਆਏ ਸੀ ਜਸਪਾਲ ਸਿੰਘ ਹੋਣੀ, ਉਹਨਾਂ ਨੂੰ ਸਾਰੀ ਕਾਰਵਾਈ ਦੱਸ ਦਿੱਤੀ ਅਸੀਂ।
ਹਾਂਜੀ ਸਰ, ਕੀ ਮਾਮਲਾ ਕੀ ਜਿਹੜਾ ਇਹ ਅੱਜ ਹਦੀਆਬਾਦ ਆਏ
ਮਾਮਲਾ ਇੱਦਾਂ ਹੀ, ਉਵੇ ਭਾਰਦਵਾਜ ਇੱਥੇ ਹਦੀਆ ਵਾਸੀ ਹਦੀਆਬਾਦ ਉਹਨਾਂ ਐਪਲੀਕੇਸ਼ਨ ਦੇਣ ਆਇਆ ਸੀਗਾ ਵੀ ਸਾਡੇ ਉੱਥੇ ਐਕਟਿਵਾ ਚੋਰੀ ਹੋ ਗਈ ਆ, ਤੇ ਜਿਸ ਦੇ ਸੰਬੰਧ ਵਿੱਚ ਅਸੀਂ ਇੱਥੇ ਹੁਣ ਆਏ ਆ। ਇਹਨਾਂ ਦੇ ਦੁੱਗਲ ਪਰਿਵਾਰ ਵੱਲੋਂ ਉਹਨਾਂ ਦਾ ਚੱਲਿਆ ਜਠੇਰਿਆਂ ਦਾ ਪ੍ਰੋਗਰਾਮ, ਉੱਥੇ ਕੋਈ 11:30 ਵਜੇ ਇਹਨਾਂ ਨੇ ਐਕਟਿਵਾ ਲਈ ਸੀਗੀ, ਕੋਈ ਚੋਰ ਲੈ ਗਿਆ ਉੱਥੋਂ ਚੋਰੀ ਕਰਕੇ।
ਸਰ, ਕੋਈ ਸੀ.ਸੀ.ਟੀ ਕੈਮਰੇ 'ਚ ਆਏ ਇਹ ਬੰਦੇ?
ਹਾਂ, ਸੀਸੀ ਕੈਮਰੇ 'ਚ ਆ ਗਏ, ਉਹਦਾ ਚਿਹਰਾ ਆ ਗਿਆ। ਬਾਕੀ ਟ੍ਰੇਸ ਕਰਦੇ ਆ ਜੀ ਪੱਕੀ, ਕਿੱਥੇ ਤੱਕ ਹੋ ਜਾਂਦੇ ਆ।
ਕਿੱਥੋਂ ਚੱਕ ਹੋਈ ਹੈ ਜੀ ਇਹ?
ਹਾਂਜੀ?
ਕਿੱਥੋਂ ਚੱਕ ਹੋਈ ਮੈਂ ਕਿਹਾ?
ਇਹ ਹਦੀਆਬਾਦ ਤੋਂ ਚੱਕ ਹੋਈ ਹੈ।
ਕੀ ਕਾਰਵਾਈ ਵਗੈਰਾ ਕਰ?
ਕਾਰਵਾਈ ਹੁਣ ਦੇਖਦੇ ਹਾਂ, ਪਹਿਲਾਂ ਸੀਸੀ ਕੈਮਰੇ ਚੈੱਕ ਕਰਦੇ ਹਾਂ, ਬਾਕੀ ਟ੍ਰੇਸ ਕਰਦੇ ਹਾਂ, ਉਸ ਹਿਸਾਬ ਨਾਲ ਫਿਰ ਕਾਰਵਾਈ ਕਰਦੇ ਹਾਂ ਜੀ ਆਪਾਂ।